ਜਿੱਦਾਂ ਦਾ ਵੀ ਆਪਾਂ।
ਇਹ 200 ਰੁਪਏ ਫੁੱਟ ਦਾ ਦਰਵਾਜ਼ਾ ਹੈ ਜੀ ਆਪਣਾ।
ਠੀਕ ਹੈ।
ਹਾਂ, ਆਪਣੀ ਫੁੱਲ ਗਾਰੰਟੀ ਹੈ 25 ਸਾਲਾਂ। ਜਿਹਦੇ ਕਸਟਮਰ ਦੀ 10, 8, 9 ਫੁੱਟ ਤੋਂ ਹਾਈਟ ਜ਼ਿਆਦੇ ਹੈ, 10 ਫੁੱਟ ਹਾਈਟ ਹੈ, 12 ਫੁੱਟ ਹੈ, ਉਹਦੇ ਲਈ ਆਪਾਂ ਲਾਉਂਦੇ ਆ ਜੀ 100 mm ਚ। ਇਹਦੀ ਥਿਕਨੈਸ ਦਿਖਾ ਦਿਓ, ਮਟਾਈ ਦਿਖਾਇਓ ਸਾਈਡ ਤੋਂ ਇੱਕ ਵਾਰ।
ਠੀਕ ਹੈ। ਇਹ ਭਰਾਵੋ ਉੱਥੇ ਵੀ ਲੱਗ ਸਕਦਾ, ਜਿਵੇਂ ਹੁਣ ਕਈ ਵਾਰੀ ਹਵੇਲੀ ਸਟਾਈਲ ਬੰਦਾ ਘਰ ਪਾਉਂਦਾ, ਮੇਨ ਜਿਹੜਾ ਦਰਵਾਜ਼ਾ ਮੂਹਰੇ ਹੁੰਦਾਗਾ।
ਹਾਂ, 4 ਇੰਚੀ ਮਟਾਈ ਵਾਲਾ ਜੀ ਇਹ। ਨਾਪ 650 ਰੁਪਏ ਫੁੱਟ।
650 ਦੇ ਵਿੱਚ ਨਾਪ ਲੈ ਕੇ ਆਉਣਾ।
ਹਾਂ, ਕੰਪਲੀਟ ਪੱਲਾ ਪਾਲਿਸ਼ ਕਰਕੇ ਜੀ, ਦੋਨੇ ਸਾਈਡਾਂ ਤੋਂ ਪਾਲਿਸ਼ ਕਰਕੇ ਡਿਜ਼ਾਈਨ ਪਾ।
ਗਰੰਟੀ ਵਾਰੰਟੀ ਕਿੰਨੀ ਹੁੰਦੀ ਹੈ ਸੰਜੀਵ ਜੀ?
ਇਹ 25 ਸਾਲ ਦੀ ਗਾਰੰਟੀ ਹੈ ਜੀ ਆਪਣੀ ਦਰਵਾਜ਼ੇ ਦੀ।
2000 ਦਾ ਫਾਇਦਾ ਆਪਾਂ 1 ਫੁੱਟ ਪਿੱਛੇ ਕਰਤਾ, ਪੂਰੇ ਗੇਟ ਪਿੱਛੇ ਤਾਂ ਬਹੁਤ ਜ਼ਿਆਦਾ ਫਰਕ ਪੈ ਜਾਊਗਾ।
ਹਾਂ, ਪੂਰੀ A1 quality ਦਵਾਂਗੇ ਜੀ ਮੈਲਾਮਾਈਨ ਪਾਲਿਸ਼ ਚ। ਜਿੰਨੀ ਜਾਲੀ ਲੱਗੀ ਹੈ ਸਰ, ਇਹ ਸਾਰੀ ਮਸ਼ੀਨੀ ਮੇਖ ਨਾਲ ਲੱਗੀ ਹੋਈ ਹੈ ਜੀ।
ਓਕੇ, ਸਹੀ ਹੈ।
ਟੋਟਲ ਮਸ਼ੀਨੀ ਨਾਲ। ਘਰਾਂ 'ਚ ਕੀ ਕਰਦੇ ਆ ਜੀ, ਹੱਥ ਨਾਲ ਕਟਰ ਲਾਉਂਦੇ ਆ, ਫਿਰ ਕਾਲੀ ਮੇਖ ਨਾਲ ਲਾਉਂਦੇ ਆ ਜਾਲੀ। ਕਾਲੀ ਮੇਖ ਨਾਲ ਉਹ ਢਿੱਲੀ ਮੇਖ ਨਾਲ ਤਾਂ ਪਊਗੀ।
ਉਹ ਢਿੱਲੀ ਪੈ ਜਾਂਦੀ ਆ, ਉਹ ਪਊਗੀ ਪਊਗੀ, ਹਾਂ।
ਜਿਹੜੀ ਮੇਖ ਹੁੰਦੀ ਹੈ ਨਾ ਮਸ਼ੀਨੀ, ਉਹ ਜੂ ਮੇਖ ਹੈ, ਜੂ ਹੈ, ਉਹ ਅੱਧਾ ਇੰਚੀ ਦਾਬ ਨਾਲ ਲੱਗਦੀ ਹੈ ਜੀ।
ਓਕੇ, ਠੀਕ ਹੈ।
ਇਸ ਕਰਕੇ ਢਿੱਲੀ ਪੈਂਦੀ ਨਹੀਂ ਜਾਲੀ 1% ਵੀ।
ਤਾਂ ਜਿੰਨਾ ਤੁਸੀਂ ਜੋ ਮਟੀਰੀਅਲ ਘਰੇ ਬਣਾਉਣੇ ਹੋ, ਉਹਦੇ ਨਾਲੋਂ ਤਕਰੀਬਨ 30% ਦਾ ਤੁਹਾਡਾ ਫਾਇਦਾ ਉਹ ਗਰੰਟਡ ਹੈ।
25 ਸਰ, ਉਹ 25 ਤੋਂ 30% ਦਾ ਫਾਇਦਾ ਇਦਾਂ ਹੋਣਾ।
ਹਾਂ, ਜਿਹੜਾ ਗੱਲ ਆਈ ਸੀ ਵੀਰੋ ਹਾਰਡਵੇਅਰ ਦੀ, ਹਾਰਡਵੇਅਰ ਇੱਥੇ ਬਾਈ ਹੋਰਾਂ ਕੋਲੇ ਬਹੁਤ ਜ਼ਿਆਦਾ ਹੁੰਦਾ, ਤੁਸੀਂ ਆ ਕੇ ਆਪਦਾ ਸਿਲੈਕਟ ਕਰ ਸਕਦੇ ਹੋਗੇ। ਇਹ ਮਤਲਬ ਮੌਕੇ ਤੇ ਹੋ ਜਾਂਦੀਆਂ ਨੇ ਚੀਜ਼ਾਂ। ਲੋ ਮਿੱਤਰੋ, ਅੱਜ ਤੁਹਾਨੂੰ ਪੰਜਾਬ ਦੀ ਸਭ ਤੋਂ ਵੱਡੀ ਦਰਵਾਜ਼ਿਆਂ ਦੀ ਫੈਕਟਰੀ ਦੇ ਵਿੱਚ ਲੈ ਕੇ ਆਇਆਂਗਾ ਤੇ ਮੇਰੇ ਨਾਲ ਬਾਈ ਸੰਜੀਵ ਨੇਗੇ ਜਗਦੰਬੇ ਡੋਰਸ ਧਨੌਲਾ ਦੇ ਵੱਲੋਂ। ਸੰਜੀਵ, ਕੀ ਹਾਲ ਚਾਲ ਬਾਈ?
ਠੀਕ ਹੈ ਜੀ, ਸਤਿ ਸ੍ਰੀ ਅਕਾਲ ਜੀ।
ਠੀਕ ਠਾਕ ਸੀਤਾ?
ਠੀਕ ਹੈ ਜੀ।
ਤੇ ਹੁਣ ਕਿਹੜਾ ਜ਼ਿਆਦਾ ਟ੍ਰੈਂਡ ਚੱਲ ਰਿਹਾ? ਜਿਵੇਂ ਹੁਣ ਆਹ ਦਰਵਾਜ਼ੇ ਨੇਗੇ ਬਣੇ ਹੋਏ, ਬਹੁਤ ਸੋਹਣੇ ਲੱਗ ਰਹੇ ਨੇ ਪਾਲਿਸ਼ ਨਾਲ, ਆਪਾਂ ਕਹੀਏ ਵੀ ਲੁੱਕ ਬਹੁਤ ਸੋਹਣੀ ਆ, ਸਾਰੇ ਡਿਜ਼ਾਈਨ ਹੀ ਸੋਹਣੇ ਨੇ, ਤੇ ਜ਼ਿਆਦਾ ਇਹੀ ਚੀਜ਼ ਆ ਰਹੀ ਹੈ ਹੁਣ।
ਜ਼ਿਆਦਾ ਜ਼ਿਆਦਾ ਟ੍ਰੈਂਡ ਦਾ ਜੀ। ਹਾਂਜੀ ਹਾਂ, ਪਾਲਿਸ਼ 'ਚ ਸਾਗਵਾਨ 3D 'ਚ ਜ਼ਿਆਦਾ ਟ੍ਰੈਂਡ ਚੱਲ ਰਿਹਾ ਜੀ ਅੱਜ ਕੱਲ੍ਹ।
ਠੀਕ ਹੈ, ਓਕੇ,
ਬਾਕੀ ਆਪਣੇ ਕੋਲੇ ਡਿਜ਼ਾਈਨ ਤਾਂ ਇੰਨੇ ਜ਼ਿਆਦਾ ਦੇ ਦਾਂਗੇ ਤੁਹਾਨੂੰ, ਹਜ਼ਾਰਾਂ ਡਿਜ਼ਾਈਨ ਆ ਸਰ ਆਪਣੇ ਕੋਲੇ।
ਠੀਕ ਹੈ,
ਇੱਕ ਵਾਰ ਕਸਟਮਰ ਵਿਜ਼ਿਟ ਕਰੇ, ਹਰ ਦਰਵਾਜ਼ੇ ਦਾ ਡਿਜ਼ਾਈਨ ਆਪਣੇ ਕੋਲੇ 5-5 4-400 ਡਿਜ਼ਾਈਨ ਹੈ ਜੀ।
ਸਹੀ ਹੈ। ਹੁਣ ਦੇਖੋ ਬਈ, ਜਦੋਂ ਵੀ ਬੰਦਾ, ਕੋਈ ਵੀ ਬੰਦਾ ਘਰ ਤੇ ਪੈਸੇ ਲਾਉਂਦਾ ਹਨਾ, ਨਵਾਂ ਘਰ ਬਣਾਉਂਦਾ ਗਾ ਅਗਲਾ, ਤਾਂ ਇਹਨੂੰ ਹੁੰਦਾ ਵੀ ਯਾਰ ਆਪਾਂ ਸਭ ਤੋਂ ਵਧੀਆ ਚੀਜ਼ ਲਾਈਏ ਤੇ ਆਪਾਂ ਨੂੰ ਕਿਤੇ ਜਾਇਜ਼ ਰੇਟ ਦੇ ਵਿੱਚੋਂ 2 ਰੁਪਈਆਂ ਦਾ ਫਾਇਦਾ ਹੋ ਜੇ।
ਹਾਂਜੀ ਹਾਂ, ਬਿਲਕੁਲ, ਬਹੁਤ ਜਾਇਜ਼ ਰੇਟ ਤੇ ਚੀਜ਼ ਦਵਾਂਗੇ ਜੀ।
ਜਿਵੇਂ ਪਾਲਿਸ਼ ਵਾਲੇ ਡੋਰਾਂ ਦਾ ਅੱਜ ਕੱਲ੍ਹ ਜ਼ਿਆਦਾ ਟ੍ਰੈਂਡ ਆ ਸੰਜੀਵ, ਤੇ ਇਹਦੀ ਸਟਾਰਟਿੰਗ ਆਪਣੇ ਕੋਲੇ ਰੇਂਜ ਕਿੱਥੋਂ?
ਹਾਂਜੀ, ਪਾਲਿਸ਼ ਵਾਲੇ ਡੋਰਾਂ, ਪਾਲਿਸ਼ ਵਾਲਾ ਡੋਰ ਦੇ ਦਾਂਗੇ ਤੁਹਾਨੂੰ 650 ਰੁਪਏ ਫੁੱਟ।
ਠੀਕ ਹੈ,
ਮਾੜਾ ਤੁਸੀਂ ਕੈਮਰਾ ਮਾਰੋ, ਇਹਦੀ ਫਿਨਿਸ਼ਿੰਗ ਚੈੱਕ ਕਰਾਓ ਜੀ।
ਬਹੁਤ ਸੋਹਣਾ।
ਨਾਪ ਵੀ ਸਾਡੇ ਕਾਰੀਗਰ ਲੈ ਕੇ ਆਉਣਗੇ, ਫਿੱਟ ਵੀ ਕਰਾਂਗੇ ਜੀ।
ਅੱਛਾ,
ਉਹ ਸਾਰਾ ਇਨਕਲੂਡ ਹੈ ਜੀ, ਬੰਦੇ ਕਾਰੀਗਰ ਨਾਪ।
650 ਦੇ ਵਿੱਚ ਨਾਪ ਲੈ ਕੇ ਆਉਣਾ,
650 ਰੁਪਏ ਫੁੱਟ। ਹਾਂ, ਕੰਪਲੀਟ ਪੱਲਾ ਪਾਲਿਸ਼ ਕਰਕੇ ਜੀ, ਦੋਨੇ ਸਾਈਡਾਂ ਤੋਂ ਪਾਲਿਸ਼ ਕਰਕੇ ਡਿਜ਼ਾਈਨ ਪਾ।
ਫਿਟਿੰਗ ਵੀ ਇਹਦੇ ਵਿੱਚ ਆ ਗਈ,
ਫਿਟਿੰਗ ਵੀ ਵਿੱਚ ਹੈ ਜੀ, ਸਾਡੇ ਕਾਰੀਗਰ ਫਿਟਿੰਗ ਕਰਨਗੇ ਜੀ ਇਹਦੇ 'ਚ।
ਤੇ ਜਿਹੜਾ ਕੋਈ ਇਹਦੇ ਵਿੱਚ ਲੱਗਣ ਵਾਲਾ ਹਾਰਡਵੇਅਰ ਹੋ ਗਿਆ,
ਹਾਂ, ਜਿਹੜਾ ਲੌਕ ਵਗੈਰਾ ਲਾਉਣਾ, ਦੇਖੋ ਕਸਟਮਰ ਦੀ ਚੁਆਇਸ ਹੈ, ਜਿੰਨਾ ਕੁ ਮਹਿੰਗਾ ਸਸਤਾ ਲਾਉਣਾ ਉਹ ਕਸਟਮਰ ਨੇ ਦੇਣਾ, ਨਹੀਂ ਦੇਣਾ ਕਸਟਮਰ ਨੇ ਅਲੱਗ ਹੈ, ਫਿਟਿੰਗ ਸਾਡਾ ਕਾਰੀਗਰ ਕਰੂਗਾ, ਉਹਦੀ ਕੋਈ ਲੇਬਰ ਨਹੀਂ।
ਉਹ ਅਲੱਗ ਹੈ। ਹਾਂ, ਫਿਟਿੰਗ ਵਿੱਚ ਆ ਗਈ ਆਪਣੀ, ਲਿਆ ਕੇ ਉਹਨੇ ਦੇਣੇ ਨੇ ਬੰਦੇ ਨੇ।
ਹਾਂ, ਲਿਆ ਕੇ ਦੇਣੇ ਕਸਟਮਰ ਨੇ, ਉਹ ਆਪਣੇ ਕੋਲੇ ਵੀ ਹੈ ਜੀ।
ਠੀਕ ਠੀਕ ਠੀਕ।
ਕਸਟਮਰ ਟਰਾਈ ਕਰੇ ਮਾਰਕੀਟ 'ਚ, ਉਦੋਂ ਬਾਅਦ ਸਾਡੇ ਕੋਲੇ ਵੀ ਹੈ।
ਮਤਲਬ ਆਪਾਂ ਰੇਟ ਦੇ ਵਿੱਚ ਉਸ ਚੀਜ਼ ਦਾ ਹੀ ਫਾਇਦਾ ਕਰਕੇ ਦੇਵਾਂਗੇ।
ਪ੍ਰੋਪਰ ਦੇਵਾਂਗੇ ਸਾਰੀ, ਸਾਥੇ ਕੋਲੇ ਵੀ ਲੈ ਸਕਦਾ। ਹਾਂ, ਉਹ 'ਚ ਵੀ ਪੂਰਾ ਵਧੀਆ ਕਾਗਜ਼ ਕਸਟਮਰ ਦਾ ਫਾਇਦਾ ਕਰਾਂਗੇ ਜੀ ਆਪਾਂ।
ਠੀਕ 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 ਹੈ। ਅੱਛਾ, ਇਹ ਤਾਂ ਹੋ ਗਿਆ ਸਟਾਰਟਿੰਗ ਰੇਂਜ। ਹੁਣ ਪਾਲਿਸ਼ ਦੇ ਵਿੱਚ ਹੀ ਬੰਦੇ ਨੇ ਥੋੜਾ ਜਿਹਾ ਹੋਰ ਸੁਪੀਰੀਅਰ ਕੁਆਲਿਟੀ ਲੈਣੀ ਹੈ।
ਇਹਦੇ ਵਿੱਚ ਹਾਂ ਪੂਰੀ ਮੈਟ ਵੀ ਲੈ ਸਕਦੇ, ਇਹ ਗਲੋਸੀ ਪਾਲਿਸ਼ ਹੈ ਜੀ, ਇਹ 'ਚ ਮੈਟ ਵੀ ਲੈ ਸਕਦੇ ਆ।
ਠੀਕ ਹੈ। ਹਾਂ, ਮੈਟ ਪਾਲਿਸ਼ ਆ ਗਈ।
ਉਦੋਂ ਬਾਅਦ ਆ ਗਿਆ ਜੀ ਆਪਣਾ ਮੇਨ ਐਂਟਰੀ ਵਾਸਤੇ ਲਾ ਸਕਦੇ ਹੋ ਤੁਸੀਂ, ਜਾਂ ਸਾਰੇ ਘਰ ਲਈ ਲਾਉਣੇ ਨੇ ਜੀ।
3D ਹੋ ਗਿਆ ਇਹ ਵੀ ਤਾਂ।
ਦੇਖੋ NRI ਨੇ, ਉਹ ਜ਼ਿਆਦਾਤਰ ਬਹੁਤ ਡਿਮਾਂਡ ਆ ਉਹਨਾਂ ਦੀ, ਉਹ 3D ਲੱਗਦੇ ਆ ਜੀ ਸਾਰੇ ਸਾਗਵਾਨ ਦਾ।
ਠੀਕ ਹੈ। ਓਕੇ।
ਇਹ 1100 ਰੁਪਏ ਫੁੱਟ ਹੈ ਜੀ। ਇਹ CNC work ਹੈ ਜੀ ਆਪਣਾ ਸਾਰਾ।
ਓਕੇ।
ਇਹਦੇ ਵਿੱਚ ਆਪਾਂ ਕੋਈ ਮੇਖ ਪੇਚ ਨਹੀਂ ਲੱਗੀ ਹੋਈ ਜੀ, ਕੋਈ ਆਪਾਂ ਇਹ 'ਚ ਪਲਾਈ ਯੂਜ਼ ਨਹੀਂ ਕਰਦੇ, ਸਾਰਾ CNC work ਕਰਦੇ ਆ, ਫੱਟੇ ਜੁਆਇੰਟ ਕੇ ਵਿੱਚੋਂ CNC ਵਰਕ ਕਰਿਆ।
ਠੀਕ ਹੈ। ਠੀਕ ਹੈ। ਓਕੇ, ਮਤਲਬ ਇਹਦੇ ਵਿੱਚ ਕੋਈ ਆਇਡੈਂਟੀਫਾਈ ਨਹੀਂ ਕਰ ਸਕਦਾ ਹੈਗਾ ਵੀ, ਹੈ ਨਾ?
ਨਾ ਜੀ ਨਾ ਨਾ ਨਾ, ਇਹ 'ਚ ਕੋਈ ਮੇਖ ਪੇਚ ਨਹੀਂ ਲੱਗੀ ਹੋਈ।
ਤੇ ਜਿੰਨਾ ਮਸ਼ੀਨ ਦੇ ਨਾਲ ਇਹਦੇ ਤੇ ਡਿਜ਼ਾਈਨ ਪਿਆ, ਜਿੰਨਾ ਸੋਹਣਾ ਇਹ ਹੱਥੀਂ ਵੀ ਮੈਨੂੰ ਲੱਗਦਾ ਨਹੀਂ ਪੈ ਸਕਦਾ ਇਸ।
ਨਹੀਂ ਜੀ ਨਹੀਂ, CNC work ਹੈ ਜੀ।
ਹੂੰ।
17 ਤੋਂ 18 ਘੰਟੇ ਮਸ਼ੀਨ ਲੈਂਦੀ ਹੈ ਜੀ ਇੱਕ ਦਰਵਾਜ਼ੇ ਨੂੰ, ਸਾਰਾ ਵਿੱਚੋਂ ਨਿਕਲਿਆ ਵਾ ਡਿਜ਼ਾਈਨ ਲੱਕੜ ਦੇ ਵਿੱਚੋਂ ਸਾਗਵਾਨ ਚੋਂ।
ਠੀਕ ਹੈ। ਓਕੇ। ਸਹੀ ਹੈ। ਮਤਲਬ ਇਹ ਨਹੀਂ ਹੈਗਾ ਵੀ ਆਪਾਂ ਊਂ ਬਣਾ ਕੇ ਕੋਈ ਉੱਤੇ ਮੇਖਾਂ ਨਾਲ ਲਾਇਆ ਹੈਗਾ।
ਨਾ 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 ਜੀ, ਜਿਹੋ ਜਿਹਾ ਮਰਜ਼ੀ ਡਿਜ਼ਾਈਨ ਲੈ ਸਕਦੇ ਹੋ ਤੁਸੀਂ।
ਹਾਂ, ਪੱਕਾ ਕੰਮ ਆ ਜਾਣੀ। ਹੂੰ
ਜਿਵੇਂ ਆਹ ਕਾਰਵਿੰਗ ਵਾਲਾ, ਹੈਵੀ ਕਾਰਵਿੰਗ ਵਾਲਾ ਵੀ 1100 ਰੁਪਏ ਫੁੱਟ ਜੀ।
ਹੂੰ ਅਸੀਂ 1100 ਦੇ ਵਿੱਚ ਆ ਗਿਆ।
ਹਾਂ, ਬਾਕੀ ਆਪਣੇ ਕੋਲੇ ਪਾਲਿਸ਼ 'ਚ ਤਾਂ ਹੋਰ ਬਹੁਤ ਨੇ ਜੀ, ਥੋੜ੍ਹਾ ਜਿਹਾ ਬਸ ਰੇਟ ਪਲੱਸ ਹੋ ਜਾਣਾ, ਕੋਈ ਸਾਗਵਾਨ ਸਾਈਡ 'ਤੇ ਕੋਈ ਡਿਜ਼ਾਈਨਿੰਗ ਲਈ ਲੈਣਾ ਚੀਜ਼ ਦੇ ਰਿਕਾਰਡਿੰਗ।
ਠੀਕ ਹੈ। ਮਤਲਬ ਉਹਦਾ ਫਿਰ ਚੀਜ਼ ਦੇ ਅਕੋਰਡਿੰਗਲੀ ਹੈ ਨਾ। ਹਾਂ, ਜਿਹੜਾ ਗੱਲ ਆਈ ਸੀ ਵੀਰੋ ਹਾਰਡਵੇਅਰ ਦੀ, ਹਾਰਡਵੇਅਰ ਇੱਥੇ ਬਾਈ ਹੋਰਾਂ ਕੋਲੇ ਬਹੁਤ ਜ਼ਿਆਦਾ ਹੁੰਦਾ, ਤੁਸੀਂ ਆ ਕੇ ਆਪਦਾ ਸਿਲੈਕਟ ਕਰ ਸਕਦੇ ਹੋਗੇ। ਇਹ ਮਤਲਬ ਮੌਕੇ ਤੇ ਹੋ ਜਾਂਦੀਆਂ ਨੇ ਚੀਜ਼ਾਂ। ਅੱਛਾ, ਇਹ ਵੱਡਾ ਦਰਵਾਜ਼ਾ ਆ ਗਿਆ ਮੇਨ ਦਰਵਾਜ਼ਿਆਂ ਵਾਸਤੇ।
ਹਾਂਜੀ, ਇਹ ਵੱਡਾ ਆ ਗਿਆ ਜੀ, ਇਹ ਵੀ ਇਹ ਅੱਜ ਦਾ ਟ੍ਰੈਂਡ ਆ, ਮੇਨ ਐਂਟਰੀਆਂ ਲਈ ਹੈ ਜੀ ਇਹ। ਜਿਹਦੇ ਕਸਟਮਰ ਦੀ 10 8 9 ਫੁੱਟ ਤੋਂ ਹਾਈਟ ਜ਼ਿਆਦਾ ਹੈ, 10 ਫੁੱਟ ਹਾਈਟ ਆ, 12 ਫੁੱਟ ਆ, ਉਹਦੇ ਲਈ ਆਪਾਂ ਲਾਉਂਦੇ ਆ ਜੀ 100 mm ਚ।
ਹੂੰ ਹੂੰ।
ਇਹਦੀ ਥਿਕਨੈਸ ਦਿਖਾ ਦਿਓ, ਮੋਟਾਈ ਦਿਖਾਇਓ ਸਾਈਡ ਤੋਂ ਇੱਕ ਵਾਰ।
ਠੀਕ ਹੈ। ਇਹ ਭਰਾਵੋ ਉੱਥੇ ਵੀ ਲੱਗ ਸਕਦਾ, ਜਿਵੇਂ ਹੁਣ ਕਈ ਵਾਰੀ ਹਵੇਲੀ ਸਟਾਈਲ ਬੰਦਾ ਘਰ ਪਾਉਂਦਾ, ਮੇਨ ਜਿਹੜਾ ਦਰਵਾਜ਼ਾ ਮੂਹਰੇ ਹੁੰਦਾਗਾ, ਉੱਥੇ ਵੱਡਾ ਦਰਵਾਜ਼ਾ, ਇਹ 4 ਇੰਚੀ ਮੋਟਾਈ ਦੇ ਵਿੱਚ ਆ, ਬਹੁਤ ਜ਼ਿਆਦਾ ਹੈਵੀ ਚੀਜ਼ ਬਣੀ ਹੋਈ ਆ।
ਹਾਂ, 4 ਇੰਚੀ ਮੋਟਾਈ ਵਾਲਾ ਜੀ ਇਹ। ਇਹਦੇ ਵਿੱਚ ਕਸਟਮਰ ਦੋਨੋਂ ਸਾਈਡ ਸੇਮ ਵੀ ਡਿਜ਼ਾਈਨ ਲੈ ਸਕਦਾ ਤੇ ਦੋਨੋਂ ਸਾਈਡ ਅਲੱਗ-ਅਲੱਗ ਵੀ ਲੈ ਸਕਦਾ ਜੀ।
ਹੂੰ। ਠੀਕ ਹੈ, ਉਹ ਅਗਲੇ ਦੀ ਚੋਇਸ ਆ।
ਹਾਂ, ਉਹ ਚੁਆਇਸ ਹੈ।
ਅੱਛਾ, ਇਹ ਕੀ ਰੇਂਜ ਦੇ ਵਿੱਚ ਆ ਜਾਊਗਾ ਜੀ ਆਪਣੇ ਕੋਲੇ?
ਇਹ ਆਪਣੇ ਕੋਲੇ ਹੈ ਜੀ 3000 ਰੁਪਏ ਸਕੁਅਰ ਫੁੱਟ ਚ ਹੈ ਜੀ।
ਠੀਕ ਹੈ।
ਪਹਿਲਾਂ ਨਾ ਤੇ ਦੇਖਣ ਨੂੰ ਮਿਲਦੇ ਸੀ ਤੁਹਾਨੂੰ ਦਰਵਾਜ਼ੇ, ਜਿਵੇਂ ਬੰਗਲੌਰ, ਮੁੰਬਈ, ਕਲਕੱਤਾ, ਵੱਡੇ ਬਿੱਲਾਂ 'ਚ ਮਿਲਦੇ ਸੀ ਤੁਹਾਨੂੰ।
ਹੂੰ। ਹਾਂ। ਠੀਕ ਹੈ। ਹਾਂ, ਬਿਲਕੁਲ ਬਿਲਕੁਲ।
ਇਹ ਹੁਣ ਤੁਹਾਨੂੰ ਬਹੁਤ ਈਜੀ ਵੀ ਰੇਟਾਂ 'ਚ ਮਿਲਣਗੇ ਤੁਹਾਨੂੰ।
ਹੂੰ।
ਜਿਵੇਂ ਵੱਡੇ ਦਿੱਲੀ, ਬੰਬੇ ਜੀ, ਉੱਥੇ ਤੁਹਾਨੂੰ ਇਹ 5-5 6-6 ਹਜ਼ਾਰ ਰੁਪਏ ਸਕੁਅਰ ਫੁੱਟ 'ਚ ਮਿਲਦਾ ਦਰਵਾਜ਼ਾ।
ਠੀਕ ਹੈ, ਆਪਾਂ ਯਾਨੀ ਤਕਰੀਬਨ 1 ਫੁੱਟ ਤੇ
ਆਪਾਂ ਸਾਰਾ 3000 ਰੁਪਏ ਸਕੁਅਰ ਫੁੱਟ ਤੇ ਦੇ ਰਹੇ ਹਾਂ ਜੀ, ਪੂਰੇ ਈਜੀਬਲ ਰੇਟ ਤੇ।
2000 ਦਾ ਫਾਇਦਾ ਆਪਾਂ 1 ਫੁੱਟ ਪਿੱਛੇ ਕਰਤਾ, ਪੂਰੇ ਗੇਟ ਪਿੱਛੇ ਤਾਂ ਬਹੁਤ ਜ਼ਿਆਦਾ ਫਰਕ ਪੈ ਜਾਊਗਾ।
ਹਾਂ, ਪੂਰੀ A1 quality ਦੇਵਾਂਗੇ ਜੀ ਮੈਲਾਮਾਈਨ ਪਾਲਿਸ਼ 'ਚ।
ਠੀਕ ਹੈ।
ਹਾਂਜੀ, 7 ਲੇਅਰ ਪਾਲਿਸ਼ ਕਰਾਂਗੇ ਜੀ ਗੰਨ ਨਾਲ।
ਠੀਕ, ਸਾਰਿਆਂ ਦੀ?
ਹਾਂਜੀ ਹਾਂਜੀ, ਸਾਰਿਆਂ ਦੀ ਆਪਣੇ ਕੋਲੇ ਗੰਨ ਨਾਲ ਪਾਲਿਸ਼ ਹੈ ਜੀ।
ਹਾਂ, ਪਾਲਿਸ਼ ਦੀ ਵੀਰੋ ਸਾਰਿਆਂ ਦੀ। ਇਹਦੀ ਇਹ ਗਰੰਟੀ ਵਾਰੰਟੀ ਕਿੰਨੀ ਹੁੰਦੀ ਹੈ ਅਸਲੀ ਜੀ?
ਇਹ 25 ਸਾਲ ਦੀ ਗਾਰੰਟੀ ਹੈ ਜੀ ਆਪਣੀ ਦਰਵਾਜ਼ੇ ਦੀ।
ਠੀਕ ਹੈ।
ਹਾਂਜੀ, 25 ਸਾਲ ਦੀ ਕੁਛ ਵੀ ਹੋਵੇ ਜੀ, ਆਪਣੀ ਫੁੱਲ ਗਾਰੰਟੀ ਹੈ।
25 ਸਾਲ ਤੱਕ ਕੁਝ ਵੀ ਹੁੰਦਾਗਾ ਤਾਂ ਉਹ। ਠੀਕ ਹੈ।
ਲਓ ਜੀ, ਇਹਦੇ ਵਿੱਚ ਡਿਜ਼ਾਈਨ ਤੁਹਾਨੂੰ ਦੱਸਿਆ ਵੀ ਮੈਟ ਆ, ਮੈਟ ਪਾਲਿਸ਼ ਵੀ ਤੁਹਾਨੂੰ ਮਿਲ ਜੂਗੀ, ਇਹਦੇ ਵਿੱਚ ਗਲੋਸੀ ਮਿਲ ਜੂਗੀ। ਤੇ ਹੁਣ ਇਸ ਤੋਂ ਜੇ ਆਪਾਂ ਅੱਗੇ ਗੱਲ ਕਰੀਏ ਸੰਜੀਵ ਜੀ, ਕਿਸੇ ਨੇ ਘੱਟ ਪੈਸੇ ਲਾਉਣੇ ਨੇ, ਮਤਲਬ ਥੋੜੇ ਪੈਸੇ।
ਹਾਂ, ਘੱਟ ਪੈਸੇ ਬਜਟ ਆਏ ਨਹੀਂ ਹੈ ਵੀਰ ਜੀ ਵੀ ਘੱਟ ਹੈ ਵੀ ਦਰਵਾਜ਼ਾ ਸਸਤਾ, ਗਰੰਟੀ ਨਹੀਂ।
ਹਾਂ, ਅੱਛਾ,
ਉਹਦੀ ਵੀ ਆਪਣੀ 25 ਸਾਲ ਦੀ ਗਰੰਟੀ ਹੈ ਦਰਵਾਜ਼ੇ ਦੀ।
ਆਪਾਂ ਦਿਖਾਈਏ ਥੋੜਾ ਜਿਹਾ ਉਹਦੇ 'ਚ ਵੀ।
ਉਹਦੇ ਵਿੱਚ ਵੀ ਤੁਹਾਨੂੰ ਵਧੀਆ ਕੁਆਲਿਟੀ 'ਚ ਦਵਾਂਗੇ ਜੀ ਸਰਮੈਕੇ ਵਾਲੇ ਡੋਰ।
ਠੀਕ ਹੈ, ਜਿਵੇਂ ਆਹ ਦਰਵਾਜ਼ੇ ਆ ਗਏ।
ਹਾਂ ਹਾਂ, ਇਹ ਸਰਮੈਕੇ ਵਾਲਾ ਦਰਵਾਜ਼ਾ ਹੈ ਜੀ, ਇਹਦੀ ਵੀ ਆਪਣੀ 25 ਸਾਲ ਦੀ ਗਰੰਟੀ ਹੈ।
ਠੀਕ ਹੈ, ਇਹਦੀ ਆਪਣੀ ਰੇਂਜ ਕਿੱਥੋਂ ਸਟਾਰਟ ਹੋ ਜਾਂਦੀ ਹੈ?
ਇਹਦੀ 200 ਰੁਪਏ ਰੇਂਜ ਹੈ ਜੀ, 200 ਰੁਪਏ ਫੁੱਟ ਤੋਂ।
ਓਕੇ,
ਇਹਦੇ ਵਿੱਚ ਵੀ ਆਪਣਾ ਸੇਮ ਹੀ ਪ੍ਰੋਸੈਸ ਆ ਸਰ ਜਿਵੇਂ ਪੋਲਿਸ ਵਾਲਿਆਂ 'ਚ ਹੈ।
ਅੱਛਾ,
ਇਹਦੇ ਵਿੱਚ ਵੀ ਆਪਣੇ ਕਾਰੀਗਰ ਹੀ ਨਾਪ ਲੈ ਕੇ ਆਉਣਗੇ, ਫਿੱਟ ਕਰਕੇ ਆਉਣਗੇ, ਉਹਦਾ ਇਨਕਲੂਡ ਹੈ ਜੀ ਵਿਦਆਊਟ ਅਸੈਸਰੀ।
ਸਾਰਾ ਇਨਕਲੂਡ ਹੈ।
ਆਪਣੇ ਕੋਲੇ ਦੋਨੇ ਤਰ੍ਹਾਂ ਦੀਆਂ ਮਸ਼ੀਨਾਂ ਨੇ, ਹੋਟ ਪ੍ਰੈਸ ਵੀ ਆਪਣੇ ਕੋਲੇ, ਕੋਲਡ ਪ੍ਰੈਸ ਵੀ ਹੈ।
ਠੀਕ ਹੈ, ਠੀਕ ਹੈ,
ਆਪਾਂ ਕੋਈ ਮੇਖ ਨਹੀਂ ਲਾਉਂਦੇ ਜੀ, ਕੋਈ ਆਪਾਂ ਟੇਪ ਰੋਲ ਨਹੀਂ ਲਾਉਂਦੇ।
ਓਕੇ
ਆਪਣਾ 15 ਕੋਲਡ ਮਸ਼ੀਨ 'ਚ ਵੀ 15-16 ਘੰਟੇ ਪੱਲਾ ਰਹਿੰਦਾ ਜੀ, ਉਦੋਂ ਬਾਅਦ ਨਿਕਲਦਾ ਮਸ਼ੀਨ 'ਚੋਂ ਪ੍ਰੈਸ ਹੋ ਕੇ ਜੀ।
ਓਕੇ,
ਇਹਦਾ ਬਿਲਕੁਲ ਜਿਹੜਾ ਪ੍ਰੈਸ, ਹਾਂ ਜਿਹੜਾ ਪ੍ਰੈਸ ਹੋਊਗਾ, ਇਹ ਸਾਰੀ ਪ੍ਰੈਸਿੰਗ ਵਾਲਾ ਕੰਮ ਆਪਣਾ ਪ੍ਰੋਪਰ, ਕੋਈ ਦਿੱਕਤ ਨਹੀਂ ਹੋਊ 1% ਵੀ, ਬਿਲਕੁਲ ਵੱਟ ਨਹੀਂ ਪੈਂਦਾ ਸਰ।
ਠੀਕ ਹੈ, ਮਤਲਬ ਵੀ ਪੱਕਾ ਕੰਮ ਹੋ ਜਾਂਦਾ ਹੈ। ਦੂਜੇ ਨੰਬਰ ਦੇ ਉੱਤੇ ਮੈਨੂੰ ਲੱਗਦਾ ਵੀ ਕੋਲਡ ਪ੍ਰੈਸ, ਇਹਦੇ ਵਿੱਚ ਵਿੰਗ ਪੈਣ ਵਗੈਰਾ ਦਾ ਕੋਈ ਚਾਂਸ?
ਇਸੇ ਕਰਕੇ ਕਹਿ ਰਹੇ ਹਾਂ 15 ਘੰਟੇ ਦਰਵਾਜ਼ਾ ਰਹਿੰਦਾ, ਉਹ ਵੱਟ ਵੀ ਨਹੀਂ ਪਊਗਾ, ਦੋਨੇ ਪਾਸਿਓਂ ਬਰਾਬਰ ਸੁੱਕ ਗਿਆ।
ਹਾਂ ਹਾਂ, ਮੁੜ ਕੇ ਦਿੱਕਤ ਨਹੀਂ ਆਊ। ਠੀਕ ਠੀਕ ਠੀਕ।
ਹਾਂ, ਇਹ ਆ ਗਿਆ ਜੀ 1 mm ਸਰਮੈਕੇ 'ਚ।
1 mm ਦਾ, ਇਹ 0.8 ਦਾ ਨਾ?
ਹਾਂ, ਉਹ 0.8 ਦਾ ਮੈਕਾ ਜੀ।
ਠੀਕ, 1 mm ਵਾਲੇ।
0.8 ਤੋਂ ਬਾਅਦ ਇਹ 1 mm ਦਾ ਸਰਮੈਕਾ ਦੇ ਦਾਂਗੇ ਜੀ। ਇਹਦੇ 'ਚ ਆਪਣੇ ਕੋਲੇ ਬਹੁਤ ਕਲਰ ਆਪਸ਼ਨ ਹੈ। ਇਹਦੇ 'ਚ 225 ਰੁਪਏ ਫੁੱਟ।
ਠੀਕ ਹੈ, ਠੀਕ ਹੈ,
ਹਾਂ, 25 ਰੁਪਏ ਫੁੱਟ ਦੇ ਵਾਧੇ ਨਾਲ ਤੁਹਾਨੂੰ ਇਹਦੇ 'ਚ ਪੂਰੀ ਪ੍ਰੀਮੀਅਮ ਕੁਆਲਿਟੀ ਦੀ 1 mm ਦੀ ਸ਼ੀਟ ਦੇ ਦਾਂਗੇ ਤੁਹਾਨੂੰ।
ਠੀਕ ਹੈ। ਇਹ 'ਚ ਡਿਜ਼ਾਈਨ ਬਹੁਤ ਹੋ ਜਾਣਗੇ।
ਇਹਦੇ ਵਿੱਚ ਕਲਰ, ਹਾਂ ਡਿਜ਼ਾਈਨ ਬਹੁਤ ਹੈ ਜੀ ਆਪਣੇ ਕੋਲੇ। ਇਹਦੇ ਤੇ ਜੇ ਜਦੋਂ CNC work ਕਰਨਾ, ਉਹਦੇ ਵੀ ਆਪਣੇ ਕੋਲੇ ਡਿਜ਼ਾਈਨਾਂ ਦੇ ਤੁਹਾਨੂੰ PDF ਦੇ ਦਾਂਗੇ ਜੀ।
ਠੀਕ ਹੈ।
ਹਾਂ, ਜਿਹੋ ਜਿਹਾ ਮਰਜ਼ੀ ਕਸਟਮਰ ਇਹਦੇ ਉੱਤੇ ਵੀ ਡਿਜ਼ਾਈਨ ਪਵਾ ਸਕਦਾ।
ਐਸਾ ਇੱਕ ਚੀਜ਼ ਹੋਰ ਆ ਵੀ ਕੋਈ ਬੰਦਾ ਚਾਹੁੰਦਾ ਗਾ ਵੀ ਯਾਰ ਵੀ ਮੈਂ ਹਾਲੇ ਮੈਨੂੰ ਆਉਣ ਦਾ ਟਾਈਮ ਨਹੀਂ ਲੱਗਣਾ ਤੁਹਾਡੇ ਕੋਲੇ, ਵੀ ਜਦੋਂ ਬੰਦਾ ਨਾਪ ਲੈ ਕੇ ਆਊਗਾ, ਬੰਦਾ ਕਹੇ ਵੀ ਯਾਰ ਮੈਂ ਉਸੇ ਟਾਈਮ।
ਹਾਂ, ਇਹ ਫੋਲਡਰ ਨਾਲ ਲੈ ਕੇ ਜਾਊਗਾ ਜੀ ਕਸਟਮਰ, ਘਰੇ ਬੱਚਿਆਂ ਨਾਲ ਰਾਇ ਕਰਕੇ ਸਿਲੈਕਟ ਕਰ ਸਕਦਾ।
ਠੀਕ ਹੈ, ਓਕੇ।
ਇਹ 'ਚ ਬਹੁਤ ਕਲਰ ਆਪਸ਼ਨ ਆਪਣੇ ਕੋਲ। ਹਾਂ,
ਇਹ ਜਾਲੀਆਂ ਵਾਲੇ ਦਰਵਾਜ਼ੇ ਨੇਗੇ ਤੇ ਵਿੰਡੋਆਂ ਰੈਡੀ ਪਈਆਂ ਨੇ। ਇਹਨਾਂ ਦੇ ਵਿੱਚ ਆਪਣੇ ਕੋਲੇ ਕੀ ਕੀ ਵੈਰਾਈਟੀ ਹੁੰਦੀ ਹੈ?
ਜਿਹੜਾ ਜਾਲੀ ਵਾਲਿਆਂ 'ਚ ਆ ਗਿਆ ਜੀ, ਇਹਦੇ 'ਚ ਆਪਾਂ ਤੁਹਾਨੂੰ ਸਾਰੇ ਪ੍ਰਕਾਰ ਦੀ ਲੱਕੜ ਦੇ ਦਾਂਗੇ ਜੀ।
ਠੀਕ ਹੈ,
ਇਹਦੇ 'ਚ ਤੁਹਾਨੂੰ ਕੈਲ ਦੀ, ਜੰਮੂ ਕੈਲ, ਮਰੰਡੀ, ਗੋਲਡਨ ਚਾਂਪ, ਸਾਗਵਾਨ, ਜਿਹੜਾ ਮਰਜ਼ੀ ਚ ਜਿਹਦੇ 'ਚ ਮਰਜ਼ੀ ਤਿਆਰ ਕਰਾ ਸਕਦੇ ਹੋ ਤੁਸੀਂ।
ਠੀਕ ਹੈ। ਹੁਣ ਨਾਰਮਲ ਆਪਣੇ ਜ਼ਿਆਦਾਤਰ ਕਿਹੜੀ ਲੱਕੜ ਯੂਜ਼ ਹੋ ਰਹੀ ਹੈ?
ਨਾਰਮਲ ਜ਼ਿਆਦਾਤਰ ਦੇਖੋ ਗੋਲਡਨ ਚਾਂਪ ਵੀ ਯੂਜ ਹੁੰਦੀ ਹੈ ਜੀ, ਮਰੰਡੀ ਵੀ ਯੂਜ ਹੁੰਦੀ ਹੈ, ਜਾਂ ਕੈਲ ਰਸ਼ੀਅਨ ਕੈਲ ਹੋ ਗਈ, ਜੰਮੂ ਕੈਲ ਕਹਿ ਦਈਏ ਆਪਾਂ, ਉਹ ਵੀ ਜ਼ਿਆਦਾ ਯੂਜ ਹੁੰਦੀ।
ਹੂੰ ਹੂੰ ਅੱਛਾ, ਇਹ ਲੱਕੜਾਂ ਇਹਦੇ ਵਿੱਚ ਹੋ ਗਈਆਂ ਤੇ ਇਹਦੇ ਵਿੱਚ ਜਿਹੜੀ ਜਾਲੀ ਵਗੈਰਾ ਪੈਣੀ ਆ ਜਾਂ ਹੋਰ ਚੀਜ਼ਾਂ ਨੇਗੀਆਂ।
ਇਹ ਜਿਹੜੀ ਇਹ ਜਾਲੀ ਪਾਉਂਦੇ ਆ ਜੀ ਆਪਾਂ 304 ਗ੍ਰੇਡ ਦੀ ਸਟੀਲ ਦੀ ਜਾਲੀ ਹੈ ਜੀ।
ਠੀਕ ਹੈ,
ਇਹਦੇ ਵਿੱਚ ਜੰਗ ਨਹੀਂ ਲੱਗੂਗੀ, ਕਸਟਮਰ ਚੁੰਬਕ ਲਾ ਕੇ ਚੈੱਕ ਕਰ ਸਕਦਾ।
ਓਕੇ।
ਇਹਦਾ ਜਿਹੜਾ ਉਹ ਦਵਾਂਗੇ ਜੀ ਸਾਨੂੰ, ਇਹਦਾ ਵੀ ਸ਼ੀਸ਼ਾ ਜਾਲੀ ਇਨਕਲੂਡ ਹੋਊਗਾ ਜੀ।
ਅੱਛਾ,
ਹਾਂਜੀ, ਇਹਦਾ ਸਾਰਾ ਕਸਟਮਰ ਜਿਹੜੇ ਮਰਜ਼ੀ ਲੱਕੜ 'ਚ ਤਿਆਰ ਕਰਾਵੇ, ਆਪਣੇ ਕੋਲੇ ਸਾਰੀ ਸੁਵਿਧਾ ਵੀ, ਸਾਰੀ ਲੱਕੜ, ਸਾਰੇ ਲੱਕੜ ਦੀ ਟੋਟਲ।
ਕੰਪਲੀਟ ਹੋਊ। ਠੀਕ ਹੈ। ਅਸਾਂ ਆਪਣੇ ਕੋਲ ਚੁਗਾਠਾਂ ਦਾ ਹੱਲ ਵੀ ਇੱਥੇ ਹੀ ਹੋ ਗਿਆ।
ਹਾਂ, ਚੁਗਾਠ ਵੀ WPC ਦੀ ਦੇ ਦਾਂਗੇ ਜੀ ਤੁਹਾਨੂੰ, ਇੰਟਰਨੈਸ਼ਨਲ ਬ੍ਰਾਂਡ ਹੈ ਜੀ ਆਪਣਾ ਇਹ।
ਸਹੀ ਹੈ ਯਾਰ। ਅੱਛਾ, ਇਹਦੇ ਵਿੱਚ ਆਪਾਂ ਨੂੰ ਭਰਾਵੋ ਸਹੂਲਤਾਂ ਕਾਫੀ ਮਿਲ ਜਾਏ, ਜਿਵੇਂ ਧੁੱਪ ਦੇ ਵਿੱਚ ਲਾਉਣੀ ਆ, ਉਹ ਧੁੱਪ ਨੂੰ ਵੀ ਰਜਿਸਟ ਕਰਦੀ ਹੈ ਚੁਗਾਠ, ਸਿਉਂਖ ਨਹੀਂ ਇਹਨੂੰ ਲੱਗਦੀ। ਇਹ ਡੈਂਸਿਟੀ ਇਹਦੀ ਬਹੁਤ ਵਧੀਆ, ਜਿਵੇਂ ਮੇਖ ਵਗੈਰਾ ਸਕਰੂ ਵਗੈਰਾ ਇਹਦੇ ਵਿੱਚ ਲੱਗਣਾਗਾ ਤਾਂ ਉਹ ਪ੍ਰੋਪਰ ਐਨ ਲੱਕੜ ਨਾਲੋਂ ਵੀ ਵਧੀਆ ਇਹ ਫਿਟਿੰਗ ਲਊਗੀ।
ਹਾਂ, 100%। ਯਾਰ ਸਰ, ਜਿਹੜੀ ਇਹ ਆਪਣੀ ਗ੍ਰੀਨ ਪਲਾਸਟਿਕ ਵੁੱਡ ਦੀ ਮਾੜੀ ਜਿਹੀ ਚੈੱਕ ਕਰਾ ਦਿਓ। ਇਹ ਗ੍ਰੀਨ ਪਲਾਸਟਿਕ ਵੁੱਡ ਦੀ ਹੈ ਜੀ, ਅਹਿਮਦਾਬਾਦ ਦੀ ਕੰਪਨੀ ਹੈ, ਇੰਟਰਨੈਸ਼ਨਲ ਬ੍ਰਾਂਡ ਹੈ।
ਓਕੇ, 25 ਸਾਲ ਦੀ ਵਾਰੰਟੀ ਵੀਰੋ ਇਹਦੀ ਵੀ ਇਨਕਲੂਡ ਹੈ, ਠੀਕ ਹੈ।
ਹਾਂਜੀ, ਕੋਈ ਸ਼ੌਂਕ ਸੋਰੇ ਸਲਾਬ ਤੋਂ ਨਹੀਂ ਕੋਈ ਦਿੱਕਤ ਜੀ 1% ਦੀ।
ਤੇ ਕਿਸੇ ਵੀ ਬੰਦੇ ਨੇ ਜਿਹੜੇ ਕਾਰਪੈਂਟਰ ਨੇ ਤੇ ਕੰਮ ਕਰਨਾਗਾ, ਉਹਦੇ ਵਾਸਤੇ ਵੀ ਬਹੁਤ ਵਧੀਆ ਹੈਗੀ, ਠੀਕ ਹੈ। ਬੰਦੇ ਨੂੰ ਕੰਮ ਕਰਨ ਦੇ ਵਿੱਚ ਕੋਈ ਦਿੱਕਤ ਨਹੀਂ ਆਉਂਦੀ, ਕਟਿੰਗ ਕਰਨੀ ਆ ਜਾਂ ਇਹਨੂੰ ਕੋਈ ਡਿਜ਼ਾਈਨ ਦੇਣਾਗਾ, ਜੋ ਵੀ ਹੈ, ਮਤਲਬ ਬਹੁਤ ਵਧੀਆ ਕੰਮ ਇਹ ਤੇ ਹੁੰਦਾਗਾ। ਤੇ ਇਹ ਚੀਜ਼ ਆਪਾਂ ਕਹਿੰਦੇ ਵੀ ਜਿਹੜੀਆਂ ਸਟੀਲ ਵਾਲੀਆਂ ਚਾਦਰਾਂ ਨੇ ਹਨਾ, ਆਪਾਂ ਜਹਾਜ਼ੀ ਲੋਹੇ ਦੀਆਂ ਕਹਿੰਦੇ, ਉਹਨਾਂ ਨਾਲੋਂ ਮੈਨੂੰ ਥੋੜੀ ਚੀਜ਼ ਇਹ ਜ਼ਿਆਦਾ ਵਧੀਆ ਲੱਗੀ। ਬਾਕੀ ਜਿਹੜੀ ਰੇਟ ਦੀ ਗੱਲਬਾਤ ਹੈ, ਇਹਦੇ ਬਾਰੇ ਤੁਸੀਂ ਕਾਲ ਤੇ ਗੱਲ ਕਰ ਸਕਦੇ ਹੋ, ਨੰਬਰ ਤੁਹਾਨੂੰ ਸਾਹਮਣੇ ਸਕਰੀਨ ਤੇ ਚੱਲ ਰਿਹਾ ਹੈਗਾ। ਤੇ ਅੱਗੇ ਆਪਾਂ ਦਿਖਾਉਣੇ ਤੁਹਾਨੂੰ ਜਿਹੜੇ ਦਰਵਾਜ਼ੇ ਵਗੈਰਾ ਬਣਦੇ ਸੀ ਤੇ 7 ਲੇਅਰ ਪਾਲਿਸ਼ ਦੀ ਆਪਾਂ ਗੱਲ ਕਰਦੇ ਸੀ, ਉਹ ਪਾਲਿਸ਼ ਕਿੱਦਾਂ ਹੁੰਦੀ ਆ। ਆ ਵੀਰ ਇੱਥੇ ਪਾਲਿਸ਼ ਦਾ ਪ੍ਰੋਸੈਸ ਚਲਾ ਚਲਾ ਰੱਖਿਆ ਹੈਗਾ। ਅੱਛਾ, ਇਹਦੇ ਵਿੱਚ ਕੀ ਕੀ ਪ੍ਰੋਸੈਸ ਹੁੰਦਾ ਹੈ?
ਇਹ ਸਾਰਾ, ਹਾਂ, ਇਹ ਜਿਹੜਾ 3D ਦਰਵਾਜ਼ਾ ਤਿਆਰ ਹੋ ਗਿਆ ਜੀ, ਇਹ 7 ਲੇਅਰ ਪਾਲਿਸ਼ ਕਰਦੇ ਆਪਾਂ ਜੀ ਗੰਨ ਨਾਲ ਸਾਰਾ।
ਠੀਕ ਹੈ, ਓਕੇ। ਮਤਲਬ 7 ਵਾਰੀ ਪਾਲਿਸ਼ ਹੁੰਦੀ ਹੈ।
7 ਵਾਰੀ ਕਟਿੰਗ ਹੋਊਗੀ ਜੀ, ਜਿਵੇਂ ਮੁੰਡਾ ਕਟਿੰਗ ਕਰੀ ਜਾਂਦਾ ਜੀ, ਇਦਾਂ ਇੱਕ ਕੋਟ ਪਾਤਾ ਜੀ, ਉਸ ਤੋਂ ਬਾਅਦ ਕਟਿੰਗ ਹੋਊਗੀ, ਫੇਰ ਕੋਟ ਪਊਗਾ ਜੀ, ਫੇਰ ਕਟਿੰਗ ਹੋਊਗੀ।
ਠੀਕ ਹੈ, ਹਾਂ, ਠੀਕ ਹੈ। ਅੱਛਾ, ਮਤਲਬ ਇੱਕ ਦਰਵਾਜ਼ੇ ਦੇ ਉੱਤੇ ਬਹੁਤ ਵਾਰੀ ਮਿਹਨਤ ਕਰਨੀ ਪੈਂਦੀ ਹੈ।
ਹਾਂ ਹਾਂ, ਇੱਕ ਦਰਵਾਜ਼ੇ ਤੇ ਬਹੁਤ ਮਿਹਨਤ ਹੁੰਦੀ ਹੈ ਜੀ। ਮਸ਼ੀਨੀ ਕੰਮ ਕਰਕੇ ਜਿਹੜਾ ਡਿਜ਼ਾਈਨਿੰਗ ਆ ਉਹ ਮਸ਼ੀਨੀ ਕੰਮ ਹੋ ਜਾਣਾ ਜੀ।
ਸਹੀ ਹੈ। ਲੋ ਵੀ ਇੱਧਰਲੇ ਪਾਸੇ ਵੀਰੋ ਹੁੰਦੀ ਹੈ ਕਿ ਪਾਲਿਸ਼, ਪਾਲਿਸ਼ ਏਸ਼ੀਅਨ ਦੀ, ਬਿਰਲਾ ਓਪਸ ਦੀ ਪਾਲਿਸ਼ ਤੁਸੀਂ ਆਪਣੀ ਮਰਜ਼ੀ ਦੇ ਨਾਲ ਕਰਵਾ ਸਕਦੇ ਹੋ।
ਹਾਂ, ਬਿਰਲਾ ਓਪਸ ਦੀ ਜਿਹੜੀ ਆ ਪਾਲਿਸ਼ ਹੈ ਜੀ, ਮਾੜਾ ਜਿਹਾ ਦਿਖਾ ਦਿਓ, ਇਹ ਬਿਰਲਾ ਓਪਸ ਦੀ ਹੈ ਜੀ, ਇੰਟਰਨੈਸ਼ਨਲ ਬ੍ਰਾਂਡ ਹੈ ਜੀ ਇਹ।
ਹੂੰ ਬਹੁਤ ਵਧੀਆ ਕੁਆਲਿਟੀ ਹੈ। ਹਾਂ,
ਇਹ ਤੁਸੀਂ ਪਤਾ ਕਰ ਸਕਦੇ ਹੋ, ਆਪਣੇ ਕੋਲੇ ਦੋਨੇ ਨੇ, ਏਸ਼ੀਅਨ ਵੀ ਮਿਲੂ ਤੁਹਾਨੂੰ, ਬਿਰਲਾ ਓਪਸ ਵੀ ਮਿਲੂ।
ਠੀਕ ਹੈ, ਠੀਕ ਹੈ,
ਜੇ ਕਸਟਮਰ ਸਾਨੂੰ ਕਹੂਗਾ ਵੀ ਤੁਸੀਂ ਕਿਹੜੀ, ਅਸੀਂ ਕਵਾਂਗੇ ਉਹ ਬਿਰਲਾ ਓਪਸ ਕਰੋ। ਜੇ ਕਸਟਮਰ ਕਹੂਗਾ ਏਸ਼ੀਅਨ ਕਰਨੀ, ਆਪਾਂ ਏਸ਼ੀਅਨ ਵੀ ਕਰ ਦਾਂਗੇ ਜੀ।
ਠੀਕ ਹੈ। ਮਤਲਬ ਉਹ ਡਿਮਾਂਡ ਤੇ ਹੈ ਕਸਟਮਰ ਦੀ।
ਹਾਂ, ਜੇ ਏਸ਼ੀਅਨ ਆ, ਜਿਹੜਾ ਰਿਜ਼ਲਟ ਹੈ ਜੀ, ਜਿਹੜੀ ਫਿਨਿਸ਼ਿੰਗ ਹੈ, ਬਿਰਲਾ ਓਪਸ ਹੈ ਜੀ, A1।
ਠੀਕ ਹੈ, ਉਹਦੀ ਜ਼ਿਆਦਾ ਵਧੀਆ।
ਹਾਂਜੀ, A1।
ਬਾਕੀ ਇਹਦੇ ਵਿੱਚ ਭਰਾਵੋ ਉਹੀ ਗੱਲ ਆ ਵੀ ਜਿਵੇਂ ਸ਼ਾਈਨਿੰਗ ਵਾਲੀ ਵੀ ਹੋ ਗਈ।
ਡਬਲ ਪੈਕਿੰਗ ਹੋ ਕੇ ਜਾਂਦਾ ਜੀ ਦਰਵਾਜ਼ਾ, ਮਾੜਾ ਜਿਹਾ ਨਿਗਾਹ ਮਰਵਾ ਦਿਓ, ਆ ਦੇਖੋ ਪੈਕਿੰਗ ਹੋਈ ਵੀ ਹੈ ਨਾ।
ਠੀਕ ਹੈ। ਅੱਛਾ, ਵੀ ਸਕ੍ਰੈਚ ਵਗੈਰਾ ਪੈਣ ਦੀ ਕੋਈ ਦਿੱਕਤ ਨਹੀਂ ਹੈਗੀ।
ਹਾਂ, ਪਹਿਲਾਂ ਕਾਗਜ਼ ਨਾਲ ਪੈਕਿੰਗ ਹੁੰਦੀ ਹੈ ਜੀ, ਉੱਪਰ ਫਿਰ ਮੋਮੀ ਜਾਮ ਨਾਲ।
ਇਹ ਮੈਟ ਫਿਨਿਸ਼ਿੰਗ ਦੇ ਵਿੱਚ ਆ ਗਏ ਤੇ ਉਹ ਥੋੜੀ ਸ਼ਾਈਨਿੰਗ ਵਾਲੀ ਹੋ ਗਈ, ਠੀਕ ਹੈ, ਗਲੋਸੀ, ਤੇ ਦੋਨੋਂ ਤਰ੍ਹਾਂ ਦੀ ਪਾਲਿਸ਼ ਹੈਗੀ ਜਿਹੜੀ ਭਰਾਵੋ ਤੁਸੀਂ ਕਰਵਾ ਸਕਦੇ ਹੋ।
ਹਾਂ, ਇਹ ਹਲਕੀ ਸ਼ਾਈਨ। ਇਹ ਕਸਟਮਾਈਜ਼ ਹੈ ਸਰ, ਕੋਈ ਦਿੱਕਤ ਨਹੀਂ।
ਹਾਂ, ਠੀਕ ਆ,
ਜਦੋਂ ਕਸਟਮਰ ਆਊਗਾ, ਅਸੀਂ ਕਹਿਣਾ ਥੋੜਾ ਕਸਟਮਰ ਸਾਡੇ ਕੋਲੇ ਸਮਾਂ ਕੱਢ ਕੇ ਆਵੇ, 2-2.5 ਘੰਟੇ, ਹਾਂ, 2-2.5 ਘੰਟੇ ਸਾਡੇ ਕੋਲੇ ਸਮਾਂ ਕੱਢ ਕੇ ਆਵੇ, ਅਸੀਂ ਉਹਨੂੰ ਸਾਰਾ ਸਰ ਕਸਟਮਾਈਜ਼ ਕਰਾਂਗੇ।
ਠੀਕ ਹੈ। ਉਹਨੂੰ ਸਾਰੀ ਵੈਰਾਈਟੀ ਆਪਾਂ ਦਿਖਾ ਦਈਏ। ਆ ਵਿੰਡੋਜ਼ ਵਗੈਰਾ ਦੇ ਉੱਤੇ ਵੀ ਪਾਲਿਸ਼ ਪ੍ਰੋਪਰ ਹੋਈ ਹੋਈ ਹੈ।
ਕਸਟਮਰ ਥੋੜਾ ਜਦੋਂ 2-2.5 ਘੰਟੇ ਸਾਡੇ ਕੋਲੇ ਸਮਾਂ ਕੱਢ ਕੇ ਆਊਗਾ, ਸਾਰਾ ਉਹਨੂੰ ਸਮਝਾਵਾਂਗੇ ਕਿੱਦਾਂ ਚੀਜ਼ ਬਣਨੀ ਹੈ, ਸਾਰਾ ਉਹਨੂੰ ਸਮਾਨ ਉਹਨਾਂ ਨੂੰ ਵੈਸੇ ਪਹਿਲਾਂ ਚੈੱਕ ਕਰਾਵਾਂਗੇ ਅਸੀਂ ਟੋਟਲ।
ਵੀ ਕਿਵੇਂ ਕਿਵੇਂ ਕੀ ਕੀ ਹੈ। ਠੀਕ ਹੈ, ਓਕੇ।
ਇਸੇ ਕਰਕੇ ਆਪਾਂ ਸਾਰਾ ਕਸਟਮਾਈਜ਼ ਕਰਦੇ ਹਾਂ ਵੀ ਨਾਪ ਵੀ ਅਸੀਂ ਲੈ ਕੇ ਆਵਾਂਗੇ, ਫਿੱਟ ਵੀ ਅਸੀਂ ਕਰਨਾ। ਕਸਟਮਰ ਦੀ 1% ਟੈਨਸ਼ਨ ਨਹੀਂ ਕਸਟਮਰ ਦੀ।
ਇਹਦੇ ਵਿੱਚ ਕਸਟਮਰ ਦੀ ਚਿੰਤਾ ਘਟ ਜਾਂਦੀ ਹੈ। ਇੱਥੇ ਇੱਕ ਬੈਨੀਫਿਟ ਵੀਰੋ ਤੁਹਾਨੂੰ ਇਹ ਹੋ ਗਿਆ ਵੀ ਕੱਲ ਨੂੰ ਮੰਨ ਕੇ ਚੱਲੋ ਵੀ ਇੱਥੋਂ ਦਰਵਾਜ਼ੇ ਵਗ ਗਏ, ਠੀਕ ਹੈ, ਜੇ ਮੰਨ ਲਓ ਹੁਣ ਕਿਸੇ ਫਿਟਿੰਗ ਕਰਨ ਵਾਲੇ ਬੰਦੇ ਤੋਂ ਕੋਈ ਗਲਤੀ ਹੋਈ ਹੈ ਤਾਂ ਉਹ ਇਹ ਨਹੀਂ ਕਹੂਗਾ ਵੀ ਦਰਵਾਜ਼ਿਆਂ 'ਚ ਗਲਤੀ ਹੈ, ਉਹ ਹੁਣ ਜੋ ਵੀ ਹੈ ਸਾਰਾ ਜ਼ਿੰਮੇਵਾਰੀ ਬਾਈ ਹੋਰਾਂ ਦੀ ਹੋਊਗੀ।
ਹਾਂਜੀ, ਇੱਧਰ ਪ੍ਰੈਸਿੰਗ ਆ ਜਾਓ ਜੀ। ਹਾਂ, ਜਦੋਂ ਹਾਂਜੀ।
ਤੇ ਬਾਕੀ ਆ ਤੁਹਾਨੂੰ ਜਿਹੜੀ ਸਰਮਾਈਕਾ ਫਿੱਟ ਹੁੰਦਾ ਮਸ਼ੀਨਾਂ ਦੇ ਉੱਤੇ, ਇਹ ਜਰਮਨ ਟੈਕਨੋਲੋਜੀ ਦੀਆਂ ਮਸ਼ੀਨਾਂ ਨੇਗੀਆਂ ਤੇ ਇਹਨਾਂ ਦੇ ਉੱਤੇ ਹੀਟ ਦੇ ਨਾਲ ਜਿਹੜਾ ਸਰਮਾਈਕਾ ਫਿੱਟ ਹੁੰਦਾਗਾ।
ਹਾਂ, ਇਹ ਹੋਟ ਪ੍ਰੈਸ ਹੈ ਜੀ, ਉਹ ਕੋਲਡ ਪ੍ਰੈਸ ਹੈ।
ਤੇ ਇਸ ਕੋਲਡ ਪ੍ਰੈਸ ਦੇ ਵਿੱਚ ਆਪਾਂ ਕਹਿ ਦਈਏ ਵੀ ਦਰਵਾਜ਼ੇ ਨੂੰ ਇਸ ਤਰ੍ਹਾਂ ਦੱਬਿਆ ਜਾਂਦਾਗਾ।
50 ਟਨ ਕਪੈਸਿਟੀ ਦੀ ਹੈ ਜੀ ਇਹ।
ਦੱਬਣ ਤੋਂ ਬਾਅਦ ਜਿਹੜਾ ਇਹਦੇ ਦੇ ਵਿੱਚ ਵਿੰਗ ਵਲ ਪੈਣ ਦਾ ਜਿਹੜਾ ਚਾਂਸ ਆ, ਉਹ ਬਿਲਕੁਲ ਖਤਮ ਹੋ ਜਾਂਦਾ। 50 ਟਨ ਦੀ ਇਹਦੀ ਕਪੈਸਿਟੀ ਹੈਗੀ, ਦੋ ਸਿਲੰਡਰ ਤੇ ਲੱਗੇ ਹੋਏ ਨੇਗੇ ਹਾਈਡ੍ਰੋਲਿਕ। ਤੇ ਇੱਥੇ ਹੈਗਾ ਜਿਹੜਾ ਸਨਮਾਈਕੇ ਵਾਲੇ ਡੋਰ ਦੇ ਉੱਤੇ ਜਿਹੜਾ ਡਿਜ਼ਾਈਨਿੰਗ ਵਗੈਰਾ ਉਹ ਹੁੰਦੀ ਹੈ।
ਹਾਂ, ਆ ਦੇਖੋ, ਆ ਪਲੇਨ ਹੈ, ਇਹਦੇ ਤੇ CNC design ਪੈਣਾ ਹੈਗਾ ਜੀ।
ਠੀਕ ਹੈ।
ਇਹਦੇ ਜਿੱਦਾਂ ਉਹ ਡਿਜ਼ਾਈਨ ਪੈ ਗਿਆ ਇਹਨਾਂ ਤੇ।
ਆਹ ਡਿਜ਼ਾਈਨ ਦੋਨਾਂ ਦੇ ਉੱਤੇ ਪਏ ਹੋਏ ਨੇ।
ਹਾਂ,
ਇਹ ਡਿਜ਼ਾਈਨ ਤੁਸੀਂ ਆਪਣੀ ਮਰਜ਼ੀ ਦੇ ਨਾਲ ਜਿੱਦਾਂ ਦਾ ਵੀ ਪਵਾ।
ਇਹ 200 ਰੁਪਏ ਫੁੱਟ ਦਾ ਦਰਵਾਜ਼ਾ ਹੈ ਜੀ ਆਪਣਾ।
ਠੀਕ ਹੈ।
ਹਾਂ, ਆਪਣੀ ਫੁੱਲ ਗਾਰੰਟੀ ਹੈ 25 ਸਾਲਾਂ ਦੀ।
ਓਕੇ।
ਜਿਵੇਂ ਡਿਜ਼ਾਈਨਰ ਆ ਗਿਆ 1 mm ਚ, ਥੋੜਾ ਰੇਟ ਪਲੱਸ ਹੋ ਜਾਣਾ 25 ਰੁਪਏ ਫੁੱਟ।
ਠੀਕ ਹੈ।
ਵੀ 225 ਰੁਪਏ ਵੀ ਤੁਹਾਨੂੰ ਇਦਾਂ ਡਿਜ਼ਾਈਨਰ ਮੈਂ ਕੇ ਦੇ ਦਾਂਗੇ 1 mm ਚ। ਇਹਦੇ ਚ ਵੀ ਆਪਾਂ ਹਜ਼ਾਰਾਂ ਡਿਜ਼ਾਈਨ ਦੇ ਦਾਂਗੇ ਤੁਹਾਨੂੰ।
ਠੀਕ ਹੈ।
ਹਾਂਜੀ।
ਮਤਲਬ ਜਿੱਦਾਂ ਦਾ ਭਰਾਵੋ ਤੁਹਾਨੂੰ ਚਾਹੀਦਾ, ਉਦਾਂ ਦਾ ਡਿਜ਼ਾਈਨ ਤੁਹਾਨੂੰ ਮਿਲੂਗਾ
ਇਹਦੇ ਵਿੱਚ ਕਸਟਮਰ ਕਹੂਗਾ ਜੀ ਵਧੀਆ ਸਨਮੈਕਾ ਲਾ ਕੇ ਅਸੀਂ ਡਿਜ਼ਾਈਨ CNC work ਕਰਾਉਣਾ, ਉਹਦਾ ਵੀ ਕੋਈ ਚਾਰਜ ਨਹੀਂ, Free of cost design ਪਾ ਕੇ ਦਵਾਂਗੇ ਜੀ ਵਧੀਆ ਸੀਟ ਦੇ ਉੱਤੇ ਵੀ ਆਪਾਂ।
extra. ਜੀ। ਤੇ ਬਾਕੀ ਵੀਰੋ, ਜਿਹੜੀ ਮੇਨ ਗੱਲ ਆ, ਉਹ ਤੁਸੀਂ ਇੱਥੇ ਆ ਕੇ ਜਦੋਂ ਕੰਮ ਵੇਖੋਗੇ, ਆ ਕੇ ਤੁਹਾਨੂੰ ਜਿਹੜੀ ਹੋਰ ਜ਼ਿਆਦਾ ਤਸੱਲੀ ਹੋਣੀ ਆ। ਤੇ 25 ਸਾਲ ਦੀ ਵਾਰੰਟੀ ਹਰ ਚੀਜ਼ ਦੀ ਬਾਈ ਹੋਰੀ ਦੇ ਰਹੇ ਨੇਗੇ, ਜਿਵੇਂ ਦਰਵਾਜ਼ਿਆਂ ਦੀ ਵੀ ਹੋ ਗਈ, ਪਾਲਿਸ਼ ਦੀ ਵੀ ਹੋ ਗਈ, ਚੁਗਾਠਾਂ ਦੀ ਵੀ ਹੋ ਗਈ, ਹੈ ਨਾ।
ਹਾਂਜੀ ਹਾਂਜੀ
ਤੇ ਰੇਟ ਹੈਗਾ ਜਿਹੜਾ ਤੁਹਾਨੂੰ ਤਕਰੀਬਨ ਆਪਾਂ ਐਵਰੇਜ ਜੇ ਮੰਨ ਕੇ ਚੱਲੀਏ ਤਾਂ ਜਿੰਨਾ ਤੁਸੀਂ ਜੋ ਮਟੀਰੀਅਲ ਘਰੇ ਬਣਾਉਣੇ ਹੋ, ਉਹਦੇ ਨਾਲੋਂ ਤਕਰੀਬਨ 30% ਦਾ ਤੁਹਾਡਾ ਫਾਇਦਾ ਉਹ ਗਰੰਟਡ ਹੈ।
ਹਾਂਜੀ। 25 ਸਰ, ਉਹ 25 ਤੋਂ 30% ਦਾ ਫਾਇਦਾ ਇਦਾਂ ਹੋਣਾ। ਦੇਖੋ, ਘਰੇ ਮਿਸਤਰੀ ਕੰਮ ਕਰਦੇ, ਉਹਨਾਂ ਕੋਲੇ ਅਵੇਲੇਬਲ ਨਹੀਂ ਸਾਰੀਆਂ ਮਸ਼ੀਨਾਂ ਹੁੰਦੀਆਂ ਵੱਡੀਆਂ।
ਨਹੀਂ ਹੁੰਦੀਆਂ। ਹਾਂ,
ਉਹਨਾਂ ਨੂੰ ਦੇਖੋ ਜੇ ਮਾਲ ਦੇਣਗੇ, ਇੱਕ ਤਾਂ ਉਹਨਾਂ ਨੂੰ ਮਾਲ ਮਹਿੰਗਾ ਮਿਲਣਾ ਥੋੜਾ ਜਿਹਾ, ਜਿੰਨਾ ਸਾਡੀ ਕੁਆਂਟੀਟੀ ਦੇ ਹਿਸਾਬ ਨਾਲ ਤਾਂ ਨਹੀਂ ਚੱਕ ਸਕਦੇ।
ਨਹੀਂ ਚੱਕ ਸਕਦੇ, ਕਿਉਂਕਿ ਇਹ ਬੰਦੇ ਨੇ ਆਪਦੇ ਘਰ ਜੋਗਾ ਲੈਣਾ ਹੁੰਦਾ।
ਇੱਕ ਆ ਸਾਡੇ ਕੋਲੇ 95% ਸਾਰਾ ਮਸ਼ੀਨੀ ਆ, ਪ੍ਰੈਸਿੰਗ ਮਸ਼ੀਨੀ ਆ ਸਾਰਾ, ਜਿੰਨੀ ਜਾਲੀ ਲੱਗਣੀ ਆ ਉਹ ਮਸ਼ੀਨ ਮੇਖਾਂ ਨਾਲ ਲੱਗਣੀਆਂ ਨੇ, ਕਟਿੰਗ ਹੋਣੀ ਆ ਸਾਰੀ ਕਟਰਾਂ ਨਾਲ ਹੋਣੀ ਆ, ਕੋਈ ਹੱਥ ਨਾਲ ਕੰਮ ਨਹੀਂ।
ਉਹ ਲੇਬਰ ਵਾਈਜ਼ ਫਾਇਦਾ ਹੋ ਜਾਣਾ।
ਦੇਖੋ, ਲੇਬਰ ਦੀ ਬੱਚਤ ਹੈ 25 ਤੋਂ 30% ਆ।
ਜੀ।
ਜੇ ਤੁਸੀਂ ਇਦਾਂ ਸੋਚੋਗੇ ਵੀ ਆਪਾਂ ਘਰੇ ਤਿਆਰ ਕਰਾਉਣ ਨਾਲੋਂ ਫੈਕਟਰੀ 'ਚ ਤਿਆਰ ਕਰਾ ਲਈਏ ਵੀ ਆਪਣਾ ਅੱਧੋ ਅੱਧੀ ਦਾ ਫਰਕ ਪੈ ਜਾਊਗਾ, ਇੰਨਾ ਨਹੀਂ ਪੈਣਾ ਫਰਕ।
ਇੱਕ ਤਰ੍ਹਾਂ ਆਪਾਂ ਇਹ ਗੱਲ ਕਹਿ ਸਕਦੇ ਹਾਂ ਵੀ ਜਿੰਨੇ ਰੁਪਈਆਂ ਦੇ ਵਿੱਚ ਉਹਨਾਂ ਦਾ ਮਾਲ ਆਊਗਾ, ਓਨੇ ਪੈਸਿਆਂ ਦੇ ਵਿੱਚ ਇਹ ਫਿੱਟ ਹੋ ਜਾਣਗੇ।
ਹਾਂਜੀ
ਹਾਂ, ਇੱਥੇ ਆਪਾਂ ਮੋਟਾ ਮੋਟਾ ਜਿਹਾ ਅੰਦਾਜ਼ਾ ਲਾਈਏ, ਉਹ ਪਹਿਲਾਂ ਤੋਂ ਹੀ ਪ੍ਰੋਪਰ ਜਿਹੜੀ ਸੁਕਾ ਕੇ ਰੱਖੀ ਜਾਂਦੀ ਹੈ ਲੱਕੜ, ਇਹ ਨਹੀਂ ਹੈਗਾ ਵੀ ਬਾਅਦ ਦੇ ਵਿੱਚੋਂ ਆਪਣੇ ਗੇਟ ਦੇ ਵਿੱਚ ਕੋਈ ਉਹਦੀ ਡਾਇਮੈਂਸ਼ਨ ਦੇ ਵਿੱਚ ਚੇਂਜ ਆਉਣਾ।
ਹਾਂਜੀ ਹਾਂ, ਵੀ 25-30% ਦਾ ਇਹ ਫਾਇਦਾ ਜੀ। ਹਾਂ ਜੀ, ਹਾਂ ਹਾਂ ਬਿਲਕੁਲ ਸਰ, ਜਿਹੜੀ ਆਪਾਂ ਲੱਕੜ ਬਲਕ 'ਚ ਸੁਕਾ ਕੇ ਰੱਖਦੇ ਹਾਂ ਜੀ।
ਠੀਕ ਹੈ। ਹਾਂ, ਸਾਰਾ।
ਤੁਸੀਂ ਇਹ ਜਾਲੀ ਵਾਲਾ ਦਰਵਾਜ਼ਾ ਦੇਖੋ, ਤੁਸੀਂ ਇਹਦੇ ਗੱਜ ਚੈੱਕ ਕਰਾਓ ਮਾੜਾ ਜਿਹਾ ਪਿੱਛੇ ਹੋ ਕੇ ਨਾ ਸਰ, ਬੜਾ ਦਿਖਾਓ ਤੁਸੀਂ, ਇਹਦੀ ਫਿਨਿਸ਼ਿੰਗ ਚੈੱਕ ਕਰਾਓ।
ਠੀਕ ਹੈ। ਦੇਖੋ, ਬਿਲਕੁਲ ਐਨ ਬਹੁਤ ਸੋਹਣਾ ਕੰਮ ਹੋਇਆ ਹੋਇਆ।
ਆਹ ਬੈਕ ਦੇਖੋ,
ਤੇ ਦੋਨੋਂ ਸਾਈਡ ਪ੍ਰੋਪਰ ਇਹ ਬੈਕ ਤੋਂ ਵੀ ਇਹਨੂੰ ਸਪੋਰਟ ਆ, ਫਰੰਟ ਤੋਂ ਵੀ ਸਪੋਰਟ ਆ, ਜਾਲੀ ਢਿੱਲੀ ਨਹੀਂ ਪਊਗੀ।
ਜਿੰਨੀ ਜਾਲੀ ਲੱਗੀ ਹੈ ਸਰ, ਇਹ ਸਾਰੀ ਮਸ਼ੀਨੀ ਮੇਖ ਨਾਲ ਲੱਗੀ ਹੋਈ ਹੈ ਜੀ।
ਓਕੇ, ਸਹੀ ਹੈ।
ਟੋਟਲ ਮਸ਼ੀਨੀ ਨਾਲ। ਘਰਾਂ 'ਚ ਕੀ ਕਰਦੇ ਆ ਜੀ, ਹੱਥ ਨਾਲ ਕਟਰ ਲਾਉਂਦੇ ਆ, ਫਿਰ ਕਾਲੀ ਮੇਖ ਨਾਲ ਲਾਉਂਦੇ ਆ ਜਾਲੀ। ਕਾਲੀ ਮੇਖ ਨਾਲ, ਉਹ ਢਿੱਲੀ ਮੇਖ ਨਾਲ ਤਾਂ ਪਊਗੀ।
ਉਹ ਢਿੱਲੀ ਪੈ ਜਾਂਦੀ ਆ। ਉਹ ਪਊਗੀ ਪਊਗੀ, ਹਾਂ।
ਜਿਹੜੀ ਮੇਖ ਹੁੰਦੀ ਹੈ ਨਾ ਮਸ਼ੀਨੀ, ਉਹ ਜੂ ਮੇਖ ਹੈ, ਜੂ ਹੈ, ਉਹ ਅੱਧਾ ਇੰਚੀ ਦਬਾਅ ਨਾਲ ਲੱਗਦੀ ਹੈ ਜੀ।
ਓਕੇ, ਠੀਕ ਹੈ।
ਇਸ ਕਰਕੇ ਢਿੱਲੀ ਪੈਂਦੀ ਨਹੀਂ ਜਾਲੀ 1% ਵੀ। ਹੁਣ ਤੁਸੀਂ ਐਂ ਦੇਖੋ, ਇਹਦੇ 'ਚ ਮੇਖਾਂ ਲੱਗੀਆਂ ਵਾ, ਦੀਂਦੀ ਹੈ ਕਿਤੇ ਮੇਖ ਤੁਹਾਨੂੰ ਸਰ?
ਕਿਤੇ ਮੇਖ ਲੱਗੀ ਨਹੀਂ ਦੀਂਦੀ।
ਇਹ ਸਾਰੀ ਮਸ਼ੀਨੀ ਮੇਖ ਲੱਗੀ ਹੋਈ ਹੈ ਜੀ।
ਹਾਂ ਬਿਲਕੁਲ
ਥੋੜਾ ਮਸ਼ੀਨੀ ਮੇਖ ਮਹਿੰਗੀ ਹੈ, ਇਸ ਕਰਕੇ ਹਰ ਬੰਦੇ ਨਹੀਂ ਯੂਜ਼ ਕਰਦੇ ਜੀ।
ਠੀਕ ਹੈ, ਨਹੀਂ ਯੂਜ਼ ਕਰਦੇ।
ਹਾਂ ਹਾਂਜੀ ਹਾਂ, ਮਸ਼ੀਨ ਨਾਲ ਦੇਖੋ, ਮਸ਼ੀਨ ਤਾਂ ਮਹਿੰਗੀ ਆਉਣੀ ਆਉਣੀ ਆ।
ਬਾਕੀ ਉਹ ਮਸ਼ੀਨ ਤੋਂ ਬਿਨਾਂ ਲੱਗਦੀ ਵੀ ਨਹੀਂ ਫਿਰ। ਆਉਣੀ ਆਉਣੀ ਆ। ਤੇ ਬਾਕੀ ਜਿਹੜਾ ਡਿਜ਼ਾਈਨਿੰਗ ਹੁੰਦੀ ਹੈਗੀ ਵੀਰੋ, ਉਹ ਇੱਥੇ ਆਹ ਜਿਹੜੀ ਡਿਜ਼ਾਈਨਿੰਗ ਆ ਹੋ ਰਹੀ ਹੈਗੀ। ਤੇ ਇਸ ਤਰ੍ਹਾਂ ਇਹ ਸਾਰਾ।
ਇਹ CNC ਵਰਕ ਹੋ ਰਿਹਾ ਜੀ।
ਲਓ ਜੀ, ਇਸ ਤਰ੍ਹਾਂ ਜਿਹੜਾ ਇਹਦਾ ਡਿਜ਼ਾਈਨਿੰਗ ਹੈਗੀ 3D ਪੱਲਿਆਂ ਦੀ ਉਹ ਹੁੰਦੀ ਹੈ।